ਹਰਸੀ ਮਨਜੀ ਸਿੰਘ ਜੀ ਬਾਈ ਜੀ ਅੱਜ ਤੁਸੀਂ ਸਬਜ਼ੀਆਂ ਜਿਹੜੀਆਂ ਨੇ 13 ਰੁਪਏ ਨੂੰ ਲਾਈਆਂ ਸੀ ਉਸ ਚੀਜ਼ ਦਾ ਖਿਆਲ ਕਿਵੇਂ ਆਂਦਾ ਮਨ ਦੇ ਵਿੱਚ ਇਹ ਖਿਆਲ ਗੁਰਸਾਹਿਬ ਨੇ ਆਪੇ ਖਿਆਲ ਲੈ ਕੇ ਆਏ ਜੀ ਇਹ ਮਨੋਂ ਖਿਆਲ ਆਂਦਾ ਹਰ ਸਾਲ ਜੀ ਗੁਰਸਾਹਿਬ ਆਪੇ ਕਿਰਪਾ ਕਰਦੇ ਆ ਜੀ ਕਿੰਨੇ ਸਾਲਾਂ ਤੋਂ ਲਗਾ ਰਹੇ ਹੋ ਇਹ 3 ਸਾਲਾਂ ਤੋਂ ਲਗਾ ਰਹੇ ਹਾਂ ਜੀ ਅਸੀਂ ਕਿੰਨੀਆਂ ਕੁ ਸਬਜ਼ੀਆਂ ਬਾਈ ਜੀ ਜਿਹੜੀਆਂ ਅੱਜ 13 ਰੁਪਏ ਨੂੰ ਲੱਗਦੀਆਂ ਇਹ 13 ਸਬਜ਼ੀਆਂ ਹੁੰਦੀਆਂ ਜੀ ਉਹ ਚ ਨਿੰਬੂ ਧੰਨੀਆਂ ਸਭ ਕੁਝ ਹੁੰਦਾ ਹੈ ਮਿਰਚਾਂ ਜੋ ਐਟਮਾ ਸਬਜ਼ੀ ਦੇ ਹੁੰਦੀਆਂ 13 ਸਬਜ਼ੀਆਂ ਉਹ ਫੇਰ ਆਪਾਂ ਨੂੰ ਲਗਾਨੇ ਆ ਜੀ ਅ ਭਾਈ ਜੀ ਮਹਿੰਗਾਈ ਦਾ ਜ਼ਮਾਨਾ ਹੈ ਅ ਬੜਾ ਕੁਝ ਅੱਜ ਕੱਲ 13 ਰੁਪਏ ਵਿੱਚ ਮੈਨੂੰ ਨਹੀਂ ਲੱਗਦਾ ਕਿ ਕੋਈ ਸਬਜ਼ੀ ਤੁਹਾਨੂੰ ਖੁੱਦ ਨੂੰ ਵੀ ਪੈਂਦੀ ਹੋਊਗੀ ਕਿਵੇਂ ਸਭ ਕੁਝ ਮੈਨੇਜ ਕਿਵੇਂ ਕਰਦੇ ਬਸ ਉਹ ਗੁਰਸਾ ਬਾਪੇ ਕਰ ਲੈਂਦੇ ਆ ਜੀ ਉਹਨਾਂ ਦੇ ਹੱਥ 'ਚ ਹੈ ਉਹਨਾਂ ਨੇ ਕਰਨਾ ਬਸ ਇਹ ਮੈਂ ਨਹੀਂ ਲਾਇਆ ਉਹਨਾਂ ਨੇ ਲਾਇਆ ਇਹ ਲੰਗਾ ਹਮ ਕਿੰਨੇ ਕ ਵਜੇ ਤੋਂ ਸ਼ੁਰੂ ਕਰਤਾ ਸੀ ਇਹ 6:30 ਵਜੇ ਸ਼ੁਰੂ ਹੋ ਜਾਂਦਾ ਜੀ 10 ਵਜੇ ਤੇ ਚੱਲੂਗਾ ਜੀ ਇਹ ਹਰ ਰੋਜ਼ ਵੀ ਐਦਾਂ ਹੀ ਸਬਜ਼ੀ ਮੈਂ ਵੇਚਦਾ ਹਰ ਰੋਜ਼ ਵੀ ਇੰਨੀ ਭੀੜ ਹੁੰਦੀ ਹੈ ਜੀ ਮੇਰੇ ਕੋਲ ਅੱਜ ਸਪੈਸ਼ਲ ਨਹੀਂ ਹੈਗੇ ਤੁਸੀਂ ਅੱਗੇ ਵੀ ਆ ਕੇ ਦੇਖ ਸਕਦੇ ਹੋ ਵੀਡੀਓ ਪਰ ਮੈਂ ਬਣਾ ਲਈਓ ਇਹ ਸਪੈਸ਼ਲ ਭੀੜ ਨਹੀਂ ਹੈ ਹਰ ਹਰ ਵਾਰੀ ਵੀ ਇੰਨੀ ਭੀੜ ਹੁੰਦੀ ਹੈ ਹਰ ਰੋਜ਼ ਰੋਜ਼ਾਨਾ ਇੰਨੀ ਰੋਜ਼ਾਨਾ ਇੰਨੀ ਹੁੰਦੀ ਥੀ ਆ ਕੇ ਦੇਖ ਲਿਓ ਭਾਵੇਂ ਰੇਟ ਜਿਹੜੇ ਆਮ ਦੇਣਾ ਚ ਹੁੰਦੇ ਉਹ ਵੀ ਘੱਟ ਆਮ ਦੀ ਨਾਲ ਬਾਜ਼ਾਰ ਨਾਲ ਘੱਟ ਹੋਣਗੇ ਜੀ ਹੂੰ ਜੇ ਬਾਜ਼ਾਰ ਤੁਹਾਨੂੰ ਜਿਹੜੀ ਚੀਜ਼ 80 ਰੁਪਏ ਦੀ ਮਿਲਦੀ ਹੈ ਮੈਂ ਕੋ 50 ਰੁਪਏ ਦੀ ਲੈ ਸਕਦੇ ਹੋ ਭਾਵੇਂ ਬਾਜ਼ਾਰ ਨੂੰ ਟਰਾਈ ਕਰਕੇ ਫੇਰ ਆ ਸਕਦੇ ਹੋ ਇਹ ਨਹੀਂ ਮੈਂ ਕੰਦਾ ਮੈਂ ਝੂਠ ਬੋਲ ਰਿਹਾ ਵਾਂ ਮੈਂ ਬਾਜ਼ਾਰ ਨੂੰ ਟਰਾਈ ਕਰਕੇ ਫੇਰ ਆਓ ਬਾਕੀ ਦੇ ਦੁਕਾਨਦਾਰ ਤੁਹਾਡੇ ਨਾਲ ਬਾਕੀ ਦੇ ਦੁਕਾਨਦਾਰ ਲੱਗਦੇ ਤਾਂ ਹੈਗੇ ਜੀ ਸਾਰੇ ਲੱਗਦੇ ਆ ਜੀ ਹੁਣ ਕੀ ਕਰ ਸਕਦੇ ਆ ਜੀ ਉਹਨਾਂ ਨੇ ਵੀ ਕਿਹਾ ਤੂੰ ਜਾਇਜ਼ ਕਮਾ ਲਓ ਮੈਂ ਤਾਂ ਕੰਮ ਕੱਲ ਛੱਡਦਾ ਜੀ ਮੇਨ ਤਾਂ ਕੋਈ ਨਹੀਂ ਮੇਰੇ ਬਾਬੇ ਨਾਨਕ ਲਈ ਆਪਣਾ ਕਰਨੇ ਦਾ ਕੰਮ ਵੀ ਹੈਗਾ ਮੇਰਾ ਮੈਂ ਤਾਂ ਕਹਿੰਦਾ ਇਹ ਨਿਆਇ ਫੈਰਾ ਚੱਕ ਦੇ ਜੀ ਵੀ ਇਹ ਚੀਜ਼ ਸਦਾਸੀ ਵੇਚ ਦੇ ਜੀ ਮੈਂ ਇਹਨਾਂ ਨੂੰ ਕਹਿੰਦਾ ਵੀ ਇਹ ਚੀਜ਼ 40 ਬੇਚ ਲੋ ਜੀ ਤੁਸੀਂ ਖਰਾਬ ਮਲਾ ਕੇ ਤੁਹਾਡੇ 40 ਕਾ ਵੀ ਤੁਹਾਨੂੰ ਪੈਸੇ ਬਚਦੇ ਆ ਜੀ ਇਹ ਨਿਆਇ ਫੈਰਾ ਚੱਕ ਦੇ ਜੀ 13 13 ਦਾ ਫਲਸਫਾ ਕਿੰਨਾ ਸਮਾਂ ਕਾਇਮ ਰੱਖੂੰਗਾ ਇਹ ਬਾਬੇ ਨਾਨਕ ਨੇ ਜਦ ਤੱਕ ਰੱਖਿਆ ਤੇ ਉਦੋਂ ਤੱਕ ਚੱਲੀ ਚੱਲੂਗਾ ਜੀ ਜਦ ਤੱਕ ਗੁਰਸਹਿਬ ਦੀ ਕਿਰਪਾ ਇਹ ਬਾਬੇ ਨਾਨਕ ਦੀ ਕਿਰਪਾ ਹੋਊਗੀ ਪਿੱਛੇ ਥੋੜੀ ਦੇਖ ਰਹੇ ਸੀ ਕਨਫੈਕਚਰੀ ਦੀ ਦੁਕਾਨ ਆ ਉਹਦੇ ਵੀ ਰੇਟ ਘਟ ਆਉਂਦੇ ਹਾਂਜੀ ਉਹਦੇ ਹੁਣ ਮੈਂ ਦੁਕਾਨ ਤਿਆਰ ਕਰ ਲਈ ਪਹਿਲੇ ਮੇਰੇ ਕੋਲ ਸਮਾਨ ਘੱਟ ਸੀ ਹੁਣ ਥੋੜਾ ਸਮਾਨ ਪਾਉਂਗਾ ਫਿਰ ਉੱਚ 20% ਆਫ ਰੱਖੂੰਗਾ ਜੀ ਠੀਕ ਹੈ ਠੀਕ ਹੈ ਅੰਟੀ ਸੀ ਨਾਮ ਤੁਹਾਡਾ ਮੇਰੇ ਬਰਮਿੰਦਰ ਕੋਲ ਹੈ ਹਾਂ ਥੋੜਾ ਸਾਹ ਹਾਂ ਸਮਾਨ ਨਹੀਂ ਹੈ ਉਹ ਕੀ ਲੈਣਾ ਇਹੋ ਅੱਜ ਮੈਂ ਜਿੰਨੀ ਵੀ ਸਬਜ਼ੀਆਂ ਸਾਗ ਤੋਂ ਲੈ ਕੇ ਗਾਜਰੋ ਤੋਂ ਲੈ ਕੇ ਮੂੜੀਆਂ ਤੋਂ ਵੀ ਸਭ ਲੈ ਕੇ ਆਈਆਂ ਕਿੰਨੇ ਰੁਪਏ ਚ ਸਬਜ਼ੀ ਮਿਲ ਰਹੀ ਹੈ 13 ਰੁਪਏ ਸਿਰਫ 13 ਰੁਪਏ ਕੋਈ ਵੀ ਸਬਜ਼ੀ ਆ ਕੋਈ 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 ਨਹੀਂ ਸਾਰੀਆਂ ਸਬਜ਼ੀ 13 ਰੁਪਏ ਜਿਹੜੀ ਮਰਜੀ ਲੈ ਹਾਂ ਸਾਰੀ ਫਿਰ ਤੁਸੀਂ ਕਿੰਨੀਆਂ ਕਿਹੜੀ ਕਿਹੜੀ ਚੀਜ਼ ਲਿੱਤੀ ਆ ਫਿਰ ਮੈਂ ਤਾਂ ਬਹੁਤ ਕੁਝ ਲੈ ਲਿਆ ਜੋ ਵੀ ਆਇਆ ਸਭ ਲੈ ਲਿਆ ਮੈਨੇ ਹਾਂ ਕਿੰਨੇ ਸਾਲਾਂ ਤੋਂ ਲਗਾਤਾਰ ਇਸ ਤਰ੍ਹਾਂ ਹੀ ਇਹ ਕੰਮ ਕਰਦਾ ਹੈ ਕਿੰਨੇ ਸਾਲ ਹੋ ਗਏ ਕਿੰਨੇ ਸਾਲ ਹੋ ਗਏ ਜਿੱਦਾਂ ਆਇਆ ਬਹੁਤ ਸਾਲ ਹੋ ਗਏ ਨੂੰ ਭਲਾ ਕਰ ਦੇਣ ਸਭ ਕਿੰਨੇ ਵਜੇ ਤੋਂ ਰਾਤ ਪੈਣਾ ਸ਼ੁਰੂ ਹੋ ਜਾਂਦਾ ਹੈ 7 ਵਜੇ ਤੋਂ 12 ਵਜੇ ਤੱਕ ਵੀ 11 ਵਜੇ ਤੱਕ ਵੀ ਕਈ ਵਾਰ ਹੁਣ ਤਾਂ ਅੱਜ ਤਾਂ 12 ਵਜੇ ਤੱਕ ਬੈਠਾ ਹੀ ਸੱਲੀ ਸਬਜ਼ੀ 10 ਰੁਪਏ ਦੀ ਵਿਕਰੀ ਹੈ ਜਾਂ ਹੋਰ ਸਮਾਨ ਨਹੀਂ ਉਹੀ ਦੇ ਰਿਹਾ ਹੈ ਕਈ ਵਾਰ ਉਹ ਬਿਸਕੁਟ ਜਿਹੜਾ ਬਿਸਕੁਟ ਵੀ ਦੇ ਰਿਹਾ ਹੈ ਰਾਤ ਕਹਿ ਰਿਹਾ ਸੀ ਮੈਨੂੰ ਵੀ ਮਕਰੋਨੀ ਜਿਹੜੀ ਉਹ ਵੀ ਇੱਕ ਪੈਕਟ ਫਰੀ ਹੈ ਉਹ ਦੇ ਰਿਹਾ ਹੈ ਗੁਰਨਾਨਕ ਸਾਹਿਬ ਦਾ ਜਿਹੜਾ ਪੀਰ ਹਾਂ ਉਹਦੇ ਬਾਰੇ ਕੀ ਕੀ ਕਹਿਣਾ ਚਾਹੀਦਾ ਗੁਰਨਾਨਕ ਦੇਵ ਜਨਮ ਦਿਨ ਵਾਸਤੇ ਮੈਂ ਹੋਰ ਤਾਂ ਇਹਨੇ 13 ਰੁਪਏ ਦੇ ਉਹ ਇਹ ਦੇ ਰਿਹਾ ਉਹਨਾਂ ਨੇ 13 13 ਬੋਲਿਆ ਸੀ ਨਾ ਗੁਰਨਾਨਕ ਦੇਵ ਜੀ ਨੇ ਕਿ ਉਹ ਇੰਨਾ ਭਲਾ ਕਰਦੇ ਸੀ ਓਪਨ ਦਾ ਹੀ ਇਹ ਭਲਾ ਕਰਦਾ ਸਭ ਦੇ ਹਾਂ ਰਿਕਸਾਰ ਉਹ ਹੀ ਕਰਦਾ ਬਹੁਤ ਚੰਗਾ ਇਹ ਇਹਦਾ ਉਹ ਵੀ ਤੇ ਨਹੀਂ ਤੇ ਨਹੀਂ ਬੋਲਦੀ ਨਾ ਉਹ ਵੀ ਕਰਦੇ ਸਬਜ਼ੀ ਵੀ ਲੋਕ ਚੱਕ ਕੇ ਲੈ ਜਾਂਦੇ ਆ ਇਹ ਪੈਕਟ ਜਿਹੇ ਆ ਇਹ ਰੱਖਦੇ ਨੇ ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਪੈਕਟ ਮੇਰਾ ਕੌਣ ਲੈ ਗਿਆ ਚੱਕੀ ਇਹਦਾ ਕੋਈ ਗੱਲ ਨਹੀਂ ਪਰਮਾਤਮਾਏ ਬਸ ਪਰਮਾਤਮਾਏ ਕਿ ਕੀ ਨਾਮ ਹੈ ਤੁਹਾਡਾ ਵਿਕੀ ਕਪੂਰ ਕਿੱਥੋਂ ਦੇ ਰਹਿੰਦੇ ਹੋ ਮਾਛੀ ਵਾਲਾ ਸਾਹਿਬ ਸਬਜ਼ੀ ਲੈਣ ਦੇ ਲਈ ਪਹੁੰਚੇ ਸੀ ਕਿ ਆਹ ਦੁਕਾਨ ਦੇ ਉੱਤੇ ਕੀ ਕਹੂੰ

ਅਕੇ ਪਾਜੀ ਕੀ ਕੰਮ ਕਰਦੇ ਹੋ ਮੇਰਾ ਕਲੀਨਿਕ ਹੈ ਜੀ ਮੈਂ ਪ੍ਰੈਕਟਿਸ ਕਰਦਾ ਹਾਂ ਇਹ ਅੱਜ ਕੋਈ ਉਹ ਕੀ ਦੁਕਾਨ ਹੈ ਕਿਸੇ ਦੇ ਹੱਲ ਤੇ ਮੈਂ ਲੋਕਾਂ ਨੂੰ ਇਹੀ ਕਰਨਾ ਕਹਿਣਾ ਚਾਹੁੰਦਾ ਮੈਂ ਕਿ ਹੱਕ ਸੱਚ ਦੀ ਖਾਓ ਜਿਹੜੀ ਕਮਾਈ ਕਰਨੀ ਹੈ ਨਾ ਆਪਣੀ ਹੱਕ ਸੱਚ ਦੀ ਕਮਾਈ ਕਰੋ ਉਹਦੇ ਵਿੱਚ ਹੀ ਬਰਕਤ ਮਿਲਣੀ ਹੈ ਠੀਕ ਹੈ ਬਾਕੀ ਗੁਣਾਣਕ ਦੇਵ ਜੀ ਨੇ ਜਿਵੇਂ ਸੱਚਾ ਸੌਜਾ ਦੀ ਦੁਕਾਨਦਾਰੀ ਦਾ ਪ੍ਰੇਰਿਤਤਾ ਸੀਗਾ ਇਹ ਹਰ ਵੀਰ ਭਾਈ ਨੂੰ ਜੋ ਵੀ ਆਪਣਾ ਬਿਜ਼ਨਸ ਕਰ ਰਿਹਾ ਬੰਦਾ ਉਹਨੂੰ ਨੇਕ ਕਮਾਈ ਹੱਕ ਸੱਚ ਦੀ ਕਮਾਈ ਕਰਨੀ ਜੇ ਉਹਦੇ ਵਿੱਚ ਹੀ ਬਰਕਤ ਮਿਲੇਗੀ ਉਹਦੇ ਵਿੱਚ ਵਾਦਾ ਤੁਸੀਂ ਦੇਖੋਗੇ ਖੁਦ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਕਿਵੇਂ ਵਧਾਉਂਦਾ ਇਹ ਤੁਸੀਂ ਖੁਦ ਇਹਦਾ ਫਲ ਦੇਖੋਗੇ ਜੇ ਤੇ ਤੁਹਾਡੇ ਬਿਜ਼ਨਸ ਦੇ ਵਿੱਚ ਕਿਸੇ ਵੀ ਕਿਸਮ ਦੀ ਬੇਈਮਾਨੀ ਜਾਂ ਤੁਹਾਡੀ ਨੀਅਤ ਵਿੱਚ ਕੋਈ ਵੀ ਖੋਟ ਆਇਆ ਉਹਦੇ ਵਿੱਚ ਹਮੇਸ਼ਾ ਲੌਸ ਹੀ ਲੌਸ ਹੋਣਾ ਵਾ ਕਦੇ ਕਦੇ ਵਾਦਾ ਨਹੀਂ ਮਿਲਿਆ ਕਿਸੇ ਨੂੰ ਵੀ ਅਜਾ ਮਾ ਕੇ ਦੇਖ ਲਓ ਤੁਸੀਂ ਉਹ ਮਹਿੰਗਾਈ ਦਾ ਜ਼ਮਾਨਾ ਹੈ ਬਾਈ ਜੀ ਅੱਜ ਕੱਲ ਇਹ ਚੀਜ਼ ਕਰਨੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ ਬੜੇ ਇਹ ਤਾਂ ਬਹੁਤ ਹੀ ਭਾਗਾ ਵਾਲਾ ਬੰਦਾ ਬਹੁਤ ਗੁਨਾਨ ਦੇ ਬਾਦਸ਼ਾਹ ਤੇ ਬਾਦਸ਼ਾਹੀ ਇਹਦੇ ਉੱਤੇ ਮਿਹਰ ਬਖਸ਼ਾ ਜੋਇ ਕਰ ਰਿਹਾ ਵਾ ਨਹੀਂ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਤੁਸੀਂ ਦੇਖਦੇ ਹੋ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੌਕਗਰ ਦੁਕਾਨਦਾਰ ਬੈਠੇ ਨੇ ਉਹ ਵੀ ਕਰ ਸਕਦੇ ਨੇ ਪਰ ਜਿਹਦੇ ਉੱਤੇ ਉਸ ਦੀ ਮਿਹਰ ਆ ਉਹੀ ਕਰੇ ਹਰੇਕੀ ਬਈ ਨਿਵਾਸ ਦਾ ਰੋਗ ਨਹੀਂ ਇਹ ਹੈ ਹਾਂ ਗੁਨਾਨੰਕ ਪਾਸ਼ਾ ਨੇ ਜਿੱਦੋ ਤੇ ਮੇਰ ਬਖਸ਼ੀ ਆ ਉਹੀ ਕਰ ਸਕਦਾ ਔਰ ਇਸ ਇਸ ਚੀਜ਼ ਨੂੰ ਇਸ ਬੰਦੇ ਨੂੰ ਕਿਸੇ ਚੀਜ਼ ਦੀ ਕਮੀ ਵੀ ਨਹੀਂ ਜੇ ਬੱਧੀ ਚਾਹੇ ਸਿਰਫ 2-2 ਰੁਪਏ ਹੀ ਕਮਾਇਆ ਸਬਜੀ ਮੈਂ 2 ਰੁਪਏ 5 ਰੁਪਏ 10 ਰੁਪਏ ਹੀ ਕਮਾਇਆ ਨਾ ਉਹਦੇ ਵਿੱਚ ਵੀ ਇਹਨੂੰ ਕਿਉਂਕਿ ਇਹਦੀ ਨੀਅਤ ਸਾਫ਼ ਆ ਨੇਕ ਦਿਲ ਇਨਸਾਨ ਆ ਬਸ ਇਸ ਲਈ ਕਹਿ ਰਹੇ ਆ ਕਿ ਕਿਸੇ ਦਾ ਵੀ ਇਸ ਦਾ ਨਹੀਂ ਕਿਸੇ ਵੀ ਨੇਕ ਇਨਸਾਨ ਦਾ ਕਦੇ ਦਿਲ ਨਾ ਦਿਖਾਓ ਤੇ ਹੱਕ ਸੱਚ ਦੀ ਹੀ ਕਮਾਈ ਕਰੋ ਉਹ ਤੁਸੀਂ ਹਰ ਸਾਲ ਲਗਾਉਂਦੇ ਨੇ ਕੀ ਹਾਂਜੀ ਹਰ ਸਾਲ ਲਗਾਉਂਦੇ ਨੇ 13 ਰੁਪਏ ਦੇ हिसाब ਨਾਲ ਸਬਜ਼ੀ 13 ਰੁਪਏ ਹੀ ਰੇਟ ਰੱਖਦੇ ਆ ਹਰ ਇੱਕ ਸਬਜ਼ੀ ਦਾ ਔਰ ਸ਼ਾਮ ਨੂੰ ਇਹ ਕੇਕ ਵੀ ਕਟਣਗੇ ਅਸੀਂ ਦੇਖਦੇ ਆ ਸਭ ਮੇਰੇ ਨਾਲ ਗੱਲ ਹੋਈ ਆ ਇਸ ਮਹੱਲੇ ਦੇ ਵਿੱਚ ਉਹ ਗੁਰੂ ਨਾਨਕ ਪਾਸ਼ਾ ਦੇ ਜਨਮ ਦਿਨ ਤੇ ਕੇਕ ਵੀ ਕੱਟਦਾ ਸਾਰੇ ਮਹੱਲੇ ਵਿੱਚ ਜਿੰਨੀ ਦੀ ਸਮਰਥਾ ਵਿਚ ਆ ਦੇ ਬਹੁਤ ਸਾਹਮਣੇ ਵਾਲੇ ਸੇਵਾ ਭਾਵਨਾ ਨਾਲ ਲੱਗਿਆ ਹੋਇਆ ਆਪਣੇ ਕੰਮ ਤੇ